ਮੋਗਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਮੋਗਾ ਦੇ ਪਿੰਡ ਭਲੂਰ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਕਰਿਆਨਾ ਸ਼ਾਪ ਦੇ ਉੱਤੇ ਕੁਝ ਬਦਮਾਸ਼ਾਂ ਦੁਆਰਾ ਕੁੱਟਮਾਰ ਕੀਤੀ ਜਾਂਦੀ ਹੈ ਤੇ ਨਾਲ ਦੀ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਪਤਾ ਲੱਗਦਾ ਭਲੂਰ ਪਿੰਡ ਦੇ ਨਜ਼ਦੀਕ ਜਿਹੜੀ ਇੱਕ ਜੋ ਸੂਏ ਦੇ ਨਜ਼ਦੀਕ ਜਿਹੜੇ ਬਦਮਾਸ਼ ਨੇ ਲੁਕੇ ਹੋਏ ਨੇ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਜਾਂਦੀ ਆ, ਉਹਨਾਂ ਬਦਮਾਸ਼ਾਂ ਦਾ ਪਿੱਛਾ ਕੀਤਾ ਜਾਂਦਾ। ਪਿੱਛੇ ਦੇ ਵਿੱਚ ਜਦੋਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇੰਨੇ ਦੇ ਵਿੱਚ ਉਹਨਾਂ ਬਦਮਾਸ਼ਾਂ ਦੁਆਰਾ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਉਹਨਾਂ ਦੇ ਜਵਾਬੀ ਕਾਰਵਾਈ ਕਰਦੇ ਹੋਏ ਫਿਰ ਪੁਲਿਸ ਦੇ ਵੱਲੋਂ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਜਿਸ ਦੇ ਵਿੱਚ ਕਿ ਇੱਕ ਬਦਮਾਸ਼ ਦੇ ਪੱਟ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਤੋਂ ਬਾਅਦ ਕਿ ਗੋਲੀ ਲੱਗਣ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ 6 ਬਦਮਾਸ਼ਾਂ ਦੇ ਵਿੱਚੋਂ ਇੱਕ ਬਦਮਾਸ਼ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਕਿ ਹੁਣ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਪੁਲਿਸ ਦੇ ਵੱਲੋਂ ਇਹ ਵੀ ਕਹਿਣਾ ਕਿ ਉਸ ਬਦਮਾਸ਼ ਦੇ ਕੋਲੋਂ ਜਿਹੜਾ ਅਸਲਾ ਉਹ ਵੀ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਜੋ ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਭਲੂਰ ਪਿੰਡ ਦੇ ਵਿੱਚ ਵੱਡੀ ਵਾਰਦਾਤ ਕਰਨ ਤੋਂ ਬਾਅਦ ਹੁਣ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੋਈ ਨਵੀਂ ਪਲੈਨਿੰਗ, ਨਵੀਂ ਸਟ੍ਰੈਟੇਜੀ ਬਣਾਈ ਜਾ ਰਹੀ ਸੀ ਕਿ ਕੋਈ ਵੱਡੀ ਵਾਰਦਾਤ ਪੰਜਾਬ ਦੇ ਵਿੱਚ ਇਹਨਾਂ ਬਦਮਾਸ਼ਾਂ ਦੇ ਵੱਲੋਂ ਕੀਤੀ ਜਾਣੀ ਸੀ, ਪਰ ਉਸ ਵਾਰਦਾਤ ਤੋਂ ਪਹਿਲਾਂ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਦਾ ਪਿੱਛਾ ਕਰਦੇ ਹੋਏ ਭਲੂਰ ਪਿੰਡ ਦੇ ਨਜ਼ਦੀਕ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਜਿੱਥੋਂ ਕਿ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਪੁਲਿਸ ਨੂੰ ਇਸ ਸਾਰੇ ਮਾਮਲੇ ਦੇ ਵਿੱਚ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੇ ਵੱਲੋਂ ਇਹਨਾਂ ਜੋ ਬਦਮਾਸ਼ਾਂ ਦਾ, ਗੈਂਗਸਟਰਾਂ ਦਾ ਪਿੱਛਾ ਕੀਤਾ ਜਾਂਦਾ, ਜਿੱਥੇ ਕਿ ਪੁਲਿਸ ਨੂੰ ਪਤਾ ਲੱਗਦਾ ਕਿ ਭਲੂਰ ਪਿੰਡ ਦੇ ਨਜ਼ਦੀਕ ਇੱਕ ਡਰੇਨ ਦੇ ਕੋਲ ਲੁਕੇ ਹੋਏ ਨੇ। ਤਾਂ ਜਦੋਂ ਪੁਲਿਸ ਮੌਕੇ ਤੇ ਜਾ ਕੇ ਇਹਨਾਂ ਦਾ ਛਾਪਾ ਮਾਰਦੀ ਆ, ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰਦੀ ਆ, ਪਰ ਇੰਨੇ ਦੇ ਵਿੱਚ ਇਹਨਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਜਦੋਂ ਜਵਾਬੀ ਕਾਰਵਾਈ ਕਰਦੇ ਹੋਏ ਮੁੜ ਤੋਂ ਪੁਲਿਸ ਦੇ ਵੱਲੋਂ ਇਹਨਾਂ ਦੇ ਉੱਪਰ ਫਾਇਰਿੰਗ ਕਾਰਵਾਈ ਕੀਤੀ ਜਾਂਦੀ ਹੈ ਤੇ ਇਹਨਾਂ ਦੇ ਵਿੱਚ ਇੱਕ ਬਦਮਾਸ਼ ਦੇ ਪੱਟ ਦੇ ਵਿੱਚ ਗੋਲੀ ਲੱਗਦੀ ਹੈ, ਜਿਸ ਤੋਂ ਕਿ ਪੁਲਿਸ ਦੇ ਵੱਲੋਂ, ਮੋਗਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜੋ ਉਹ ਬਾਕੀ ਹੋਰ ਪਤਾ ਲੱਗਿਆ ਕਿ ਜਿਹੜੇ ਪੰਜ ਬਦਮਾਸ਼ ਨੇ ਮੌਕੇ ਤੋਂ ਫਰਾਰ ਹੋ ਚੁੱਕੇ ਨੇ, ਜਿਹੜੀ ਉਹਨਾਂ ਦੀ ਜਾਂਚ ਆ ਉਹ ਵੀ ਕੀਤੀ ਜਾ ਰਹੀ ਹੈ।
ਹਾਂਜੀ ਸਰ।
ਅੱਜ ਦੁਪਹਿਰੇ ਪੁਲਿਸ ਪਾਰਟੀ SHO Samalsar ਸਮੇਤ ਭਲੂਰ ਪਿੰਡ ਦੇ ਏਰੀਏ ਦੇ ਵਿੱਚ ਗਸ਼ਤ ਤੇ ਸੀਗੀ ਤੇ ਉਹਨਾਂ ਨੂੰ ਮੁਖਬਰ ਖਾਸ ਤੋਂ ਇਤਲਾਹ ਮਿਲੀ ਕਿ ਜਿਨ੍ਹਾਂ ਮੁਜਰਮਾਂ ਨੇ ਕੱਲ ਰਾਤੀ ਇੱਕ ਕਰਿਆਨਾ ਸ਼ਾਪ ਜਿਹੜੀ ਕਿ ਭਲੂਰ ਪਿੰਡ ਦੀ ਹੈ, ਉਹਦੇ 'ਚ ਇੱਕ ਕਰਮਜੀਤ ਸਿੰਘ ਨਾਂ ਦੇ ਬੰਦੇ ਦੀ ਕੁੱਟਮਾਰ ਕੀਤੀ ਸੀ, ਉਹ ਡਰੇਨ ਤੇ ਕੱਚੇ ਰਸਤੇ ਦੇ ਉੱਤੇ ਖੜੇ ਨੇ ਤੇ ਉਹਨਾਂ ਨੂੰ ਕਾਬੂ ਜੇ ਹੁਣੇ ਕੀਤਾ ਜਾਵੇ ਤਾਂ ਕਾਬੂ ਆ ਜਾਣਗੇ। ਤੇ ਪੁਲਿਸ ਪਾਰਟੀ ਨੇ ਜਦੋਂ ਡਰੇਨ ਦੇ ਕੋਲ ਆਏ ਤੇ ਇਹਨਾਂ ਨੂੰ ਮਤਲਬ ਫੜਨ ਦੇ ਲਈ ਇਹਨਾਂ ਨੂੰ ਡਰੇਨ ਤੇ ਆਏ ਤੇ ਇਹਨਾਂ ਨੇ ਅੱਗਿਓਂ ਦੀ ਭੱਜਦੇ ਹੋਏ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ, ਜਿਹਦੇ ਵਿੱਚ ਕਿ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਇੱਕ ਜਾਣੇ ਦੇ ਗੋਲੀ ਵੱਜ ਗਈ। ਗੋਲੀ ਲੱਗੀ ਹੈ ਪੱਟ ਦੇ ਵਿੱਚ, ਸੁਖਚੈਨ ਸਿੰਘ ਸਨ of ਬੋਹੜ ਸਿੰਘ ਵਾਸੀ ਭਲੂਰ, ਇਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਹਨੂੰ ਕਿ ਮੌਕਾਪੁਰ ਤੋਂ ਲੈ ਕੇ ਤੇ ਫਿਰ ਹਸਪੀਟਲ ਮੈਡੀਸਿਟੀ ਮੋਗਾ ਇਹਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਔਰ ਇੱਕ ਇਹਦੇ ਨਾਲ ਦਾ ਅਮਨਦੀਪ ਸਿੰਘ ਭਲੂਰ ਦਾ ਹੀ ਰਹਿਣ ਵਾਲਾ ਹੈ, ਜੋ ਇਹਨੂੰ ਇਹਦੇ ਪਿੱਛੇ ਇਹਨੂੰ ਫਿਰ ਭਲੂਰ ਪਿੰਡ ਦੇ ਵਿੱਚੋਂ ਇਹਨੂੰ ਫੜਿਆ। ਇਹ 6, ਇਹਨਾਂ ਦੀ ਪੁੱਛਗਿੱਛ 'ਚ ਆਇਆ ਕਿ ਇਹ 6 ਜਣੇ ਸੀਗੇ ਔਰ ਇਹਨਾਂ ਕੋਲ ਵੈਪਨ ਸੀ, ਇਹ ਤਿਆਰੀ ਕਰ ਰਹੇ ਸੀ ਕਿਸੇ ਹੋਰ ਵਾਰਦਾਤ ਦੀ ਤੇ ਜਿਹੜੇ ਬਾਕੀ ਜਿਹੜੇ ਭੱਜ ਗਏ ਨੇ ਔਰ ਉਹਨਾਂ ਨੂੰ ਫੜਨ ਦੀ ਅਸੀਂ ਟੀਮਸ ਲਾਤੀਆਂ। ਤਿੰਨ ਟੀਮਸ ਅਸੀਂ ਗਠਿਤ ਕੀਤੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਬ ਕਰਨ ਲਈ ਗਈਆਂ ਨੇ ਤੇ ਇਹਨਾਂ ਕੋਲੋਂ ਮੌਕੇ ਤੋਂ ਸਾਨੂੰ ਇੱਕ 32 ਬੋਰ ਦੀ ਪਿਸਟਲ, ਇੱਕ ਜਿੰਦਾ ਰੌਂਦ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਕਿ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਬੰਦਾ ਹੈਗਾ, ਜਿਹੜਾ ਇਹਨਾਂ ਦਾ ਹੈਪੀ ਨਾਂ ਦਾ ਬੰਦਾ, ਹੈਪੀ ਭਲੂਰ, ਉਹਦੇ ਤੇ ਕਾਫੀ ਪਰਚੇ, ਐਨਡੀ ਦੇ ਵੀ ਪਰਚੇ ਹੈਗੇ ਆ ਤੇ 307 ਦੇ ਵੀ ਪਰਚੇ ਹੈਗੇ।
ਜਿਹੜੇ ਹਥਿਆਰ ਇਹਨਾਂ ਕੋਲ ਆਏ, ਕਿਵੇਂ ਆਏ, ਕੁਝ ਪਤਾ ਲੱਗੇ?
ਇਹ ਇਲੀਗਲ ਹਥਿਆਰ ਸੀ ਇਹਨਾਂ ਕੋਲ 32 ਬੋਰ ਦਾ ਜਿਹੜਾ ਰਿਕਵਰ ਹੋਇਆ। ਬਾਕੀ ਇਹਨਾਂ ਕੋਲ ਇਹਦੀ ਪੁੱਛਗਿੱਛ ਆਇਆ ਕਿ ਇਹਨਾਂ ਕੋਲ ਤਿੰਨ ਵੈਪਨ ਸੀਗੇ, ਦੋ ਵੈਪਨ ਇਹਨਾਂ ਕੋਲ ਰਿਕਵਰ ਕਰਨੇ ਅਜੇ ਬਾਕੀ ਹੈ, ਜਦੋਂ ਫੜੇ ਜਾਣਗੇ ਫਿਰ ਇਹਨਾਂ ਤੋਂ ਵੈਪਨ ਰਿਕਵਰ ਕਰਾਂਗੇ।
ਸਾਰੇ ਭਲੂਰ ਦੇ ਰਹਿਣ ਵਾਲੇ?
ਨਹੀਂ ਜੀ, ਇਹ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਨੇ ਜੀ। ਇਹ ਇੱਕ ਮੁਕਤਸਰ ਦੇ ਹੈ, ਇੱਕ ਫਿਰੋਜ਼ਪੁਰ ਦਾ ਹੈ ਜੀ ਤੇ ਭਲੂਰ ਦੇ ਦੋ ਨੇ, ਇੱਕ ਨਾਥੇ ਵਾਲੇ ਦਾ।
ਕਿਸੇ ਕੋਈ ਗੈਂਗ ਨਾਲ ਵੀ ਕੋਈ ਇਹਨਾਂ ਦਾ ਹੈ ਜੀ ਕੋਈ?
ਇਹ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਪਾਰਟ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਫਿਰ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਦੇ ਵਿੱਚ ਮੁਕੱਦਮਾ ਦਰਜ ਕਰਕੇ ਹੁਣ ਅਗਲੀ ਤਫਤੀਸ਼ ਕਰ ਰਹੇ ਹਾਂ ਜੀ।